ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ।
ਪਾਕਿਸਤਾਨ, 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 ਹਾਏ ਹਾਏ ਪਾਕਿਸਤਾਨ, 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 ਪਾਕਿਸਤਾਨ! ਦੇਸ਼ ਕੀ ਏਕਤਾ, ਭਾਰਤ ਕੀ ਏਕਤਾ, ਦੇਸ਼ ਦੀ ਏਕਤਾ! ਪਾਕਿਸਤਾਨ, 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 ਪਾਕਿਸਤਾਨ! ਸਾਡਾ ਇੱਕ, ਸਾਡਾ ਇੱਕ! ਦੇਸ਼ ਦੀ ਏਕਤਾ, ਦੇਸ਼ ਦੀ ਏਕਤਾ, ਦੇਸ਼ ਦੀ ਏਕਤਾ! ਪਾਕਿਸਤਾਨ, ਪਾਕਿਸਤਾਨ, ਪਾਕਿਸਤਾਨ!
ਦੇਸ਼ ਦੀ ਏਕਤਾ ਤਾਂ ਠੀਕ ਹੈ ਜੀ, ਉੱਥੇ ਵੀ ਆਪਣੀ ਖੜੇ, ਉੱਧਰ ਇਕੱਠੇ ਹੀ ਹੋ ਜਾਓ ਜੀ।
ਬ੍ਰਦਰ, ਸਾਨੂੰ ਪਤਾ ਸਾਡੇ ਹੀ ਖੜੇ ਆ, ਕੋਈ ਏਦਾਂ ਦੀ ਗੱਲ ਨਹੀਂ। ਜਦ ਅਸੀਂ ਆ ਰਹੇ ਆ, ਡਿਸਪਲਿਨ ਦੇ ਨਾਲ ਸਾਰੀ ਜਗ੍ਹਾ ਕਰਨਾ। ਆ ਵੀ ਭਰਾ ਸਾਡੇ ਆ, ਅਸੀਂ ਵੀ ਅੱਜ ਦੇਸ਼ ਦੇ ਏਕਤਾ ਦੀ ਗੱਲ ਕਰਦੇ ਆ। ਦੇਸ਼ ਕੀ ਏਕਤਾ ਜ਼ਿੰਦਾਬਾਦ, ਦੇਸ਼ ਕੀ ਏਕਤਾ ਜ਼ਿੰਦਾਬਾਦ! ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ! ਦੇਸ਼ ਕੀ ਏਕਤਾ ਜ਼ਿੰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ! ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰੂੰਗਾ, ਜਿੰਨੇ ਜਣੇ ਅਸੀਂ ਹੈਗੇ ਆ ਉਹਦੇ ਮੁਤਾਬਕ ਆਵਾਜ਼ ਤੁਹਾਡੀ ਘੱਟ ਆਉਂਦੀ ਪਈ ਆ। ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ! ਦੇਸ਼ ਕੀ ਏਕਤਾ ਜ਼ਿੰਦਾਬਾਦ, ਦੇਸ਼ ਕੀ ਏਕਤਾ ਜ਼ਿੰਦਾਬਾਦ, ਦੇਸ਼ ਕੀ ਏਕਤਾ ਜ਼ਿੰਦਾਬਾਦ! ਭਾਰਤ ਮਾਤਾ ਕੀ, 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 ਭਾਰਤ ਮਾਤਾ ਕੀ!
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ! ਦੇਸ਼ ਦੀ ਏਕਤਾ ਜਿੰਦਾਬਾਦ! ਭਾਰਤ ਮਾਤਾ ਕੀ, ਭਾਰਤ ਮਾਤਾ ਕੀ! ਦੇਸ਼ ਦੀ ਏਕਤਾ ਜਿੰਦਾਬਾਦ, ਦੇਸ਼ ਦੀ ਏਕਤਾ ਜਿੰਦਾਬਾਦ! ਪਾਕਿਸਤਾਨ।
ਪਾਕਿਸਤਾਨ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ pb20balachaur ਦਾ ਚੈਨਲ, ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਅਸੀਂ ਪਹੁੰਚੇ ਹਾਂ ਚੌਂਕ ਦੇ ਵਿੱਚ, ਜਿਹੜਾ ਕਿ ਰੋਸ ਪ੍ਰਦਰਸ਼ਨ ਕੀਤਾ ਗਿਆ ਅਜੇ ਮੰਗੂਪੁਰੀਏ ਜ਼ਿਲ੍ਹਾ ਪ੍ਰਧਾਨ ਕਾਂਗਰਸ ਦੇ ਪਾਰਟੀ ਦੇ, ਤੇ ਸਾਰੇ ਭਰਾ ਨਾਲ ਖੜੇ ਨੇ ਤੇ ਸਾਡੇ ਸੋਨਾ ਭਾਜੀ ਵੀ ਨਾਲ ਨੇ। ਸੋਨਾ ਬ੍ਰਦਰ ਨੂੰ ਵੀ ਮੜਜਾ ਚਾਨਣਾ ਪਾ ਦਈਏ। ਸੋਨਾ ਭਾਜੀ ਸਾਡਾ ਵੱਡਾ ਭਰਾ ਹੈ ਤੇ ਆਪਾਂ ਇਹਦੇ ਕਰਕੇ ਤੁਰੇ ਫਿਰਦੇ ਆ। ਮੈਂ ਚਾਹੁੰਦਾ ਆ ਵੀ ਜਿਹੜੀ ਚੀਜ਼ ਬਾਈ ਹੁਣੀ ਕਰਾ ਰਹੇ ਆ, ਪਿੰਦੂ ਭਾਜੀ ਆਪਣਾ ਨਾਲ ਆ, ਤੇ ਉਹਦੇ ਤੇ ਗੌਰ ਕੀਤਾ ਜਾਵੇ। ਤੇ ਬਹੁਤ ਯੂਥ ਅੱਜ ਚੌਂਕ ਦੇ ਵਿੱਚ ਇਕੱਠਾ ਹੋਇਆ, ਤੁਸੀਂ ਦੇਖ ਸਕਦੇ ਹੋ, ਸਾਰੇ ਬ੍ਰਦਰ ਹੀ ਆਪਣੇ। ਤੇ ਤੁਸੀਂ ਦੇਖ ਸਕਦੇ ਹੋ ਆਪਾਂ ਚੌਂਕ ਦੇ ਵਿੱਚ ਖੜੇ ਆ ਤੇ ਲੋ ਪਿੰਦੂ ਭਾਜੀ ਵੀ ਕਹਿੰਦੇ ਮੁਰਦਾਬਾਦ ਕਹਿ ਰਹੇ ਨੇ। ਤੇ ਬਾਈ ਜੀ ਵੀ ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਸਕਦੇ ਹੋ ਆਪਾਂ ਚੌਂਕ ਦੇ ਵਿੱਚ ਖੜੇ ਆ, ਜਿਹੜਾ ਕਿ ਬਲਾਚੌਰ ਦਾ ਚੌਂਕ, ਉੱਥੇ ਆਪਾਂ ਖੜੇ ਆ ਤੇ ਜਿੱਥੇ ਕਿ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਾਏ ਗਏ ਨੇ ਤੇ ਪਾਕਿਸਤਾਨ ਮੁਰਦਾਬਾਦ ਦੇ ਜਿਹੜੇ ਕਿ ਨਾਅਰੇ ਲਾਏ ਗਏ ਨੇ, ਇਹ ਬ੍ਰਦਰ ਹੋਣੀ ਸਾਰੇ ਨਾਲ ਨੇ ਹੁੰਦੀ ਆ। ਅੱਜ ਵੀ ਬਾਈ ਨਾਲ ਆ, ਇੱਧਰ ਵੀ ਨਾਅਰੇ ਲੱਗ ਰਹੇ ਨੇ। ਚਾਨਣਾ ਪਾਉਂਦੇ ਆ ਜੀ ਤੁਹਾਨੂੰ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਿੰਦੂ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਿੰਦੂ ਏਕਤਾ ਜਿੰਦਾਬਾਦ, ਜਿੰਦਾਬਾਦ।
ਹਿੰਦੂ ਏਕਤਾ ਜਿੰਦਾਬਾਦ, ਪਾਕਿਸਤਾਨ ਮੁਰਦਾਬਾਦ ਕਹਿ ਰਹੇ ਨੇ ਤੇ ਨਾਅਰਾ
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਡਾ ਰਜਤ ਅਜੇ ਬਾਈ ਆ ਚੁੱਕੇ ਨੇ। ਅਜੇ ਬਾਈ ਕਾਂਗਰਸ ਪਾਰਟੀ ਜ਼ਿਲ੍ਹਾ ਪ੍ਰਧਾਨ ਅਜੇ ਬਾਈ ਵੀ। ਰੋਸ ਪ੍ਰਸ਼ਾਸਨ ਜਿਹੜਾ ਕਿ ਅਜੇ ਭਾਜੀ ਉਹਨਾਂ ਵੱਲੋਂ, ਸਾਰੀ ਟੀਮ ਵੱਲੋਂ, ਇਹ ਸਾਰੇ ਬ੍ਰਦਰ ਨਾਲ ਨੇ। ਪਾਕਿਸਤਾਨ ਮੁਰਦਾਬਾਦ ਤੇ ਹਿੰਦੂ ਏਕਤਾ ਜਿੰਦਾਬਾਦ ਦੇ ਨਾਅਰੇ ਜਿਹੜੇ ਲਾ ਰਹੇ ਜਾ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਆਪਾਂ ਚੌਂਕ ਬਲਾਚੌਰ ਦੇ ਵਿੱਚ ਖੜੇ ਹਾਂ ਜੀ।
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਹਿੰਦੂ ਏਕਤਾ ਜਿੰਦਾਬਾਦ, ਹਿੰਦੂ ਏਕਤਾ ਜਿੰਦਾਬਾਦ, ਹਿੰਦੂ ਏਕਤਾ ਜਿੰਦਾਬਾਦ। ਅੱਤਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਤਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੇਸ਼ ਕੀ ਏਕਤਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੇਸ਼ ਕੀ ਏਕਤਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੇਸ਼ ਕੀ
ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੇਸ਼ ਕੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤ ਮਾਤਾ ਕੀ ਜੈ! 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 ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਿੰਦੂ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਿੰਦੂ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਤਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਤਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਪਾਕਿਸਤਾਨ ਹਾਏ ਹਾਏ,
ਪਾਕਿਸਤਾਨ ਹਾਏ ਹਾਏ,
ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ।
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਹਿੰਦੁਸਤਾਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹਿੰਦੁਸਤਾਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹਿੰਦੁਸਤਾਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਓਕੇ, ਠੀਕ ਹੈ। ਜ਼ੂਮ ਕਰ ਲਿਓ ਉਹਨੂੰ, ਜ਼ੂਮ ਕਰ ਥੋੜੀ ਤਰ੍ਹਾਂ, ਜ਼ਿਆਦਾ ਨਹੀਂ, ਪਿਆਰ ਜਿਹਾ ਦੋਨੇ ਹੱਥ ਲਾਉਣਾ।
ਉਹ ਡਬਲ ਟੇਪ ਨਾਲ, ਡਬਲ ਟੇਪ ਨਾਲ ਉੱਪਰ ਉਹ ਕੁੰਡੀ ਪਾ ਕੇ ਛੱਡ ਦੋ।
ਬੜੇ ਨਾਲ ਖੜ ਮਨ ਨਿਕਲੇ ਤਾਂ ਮੈਨੂੰ ਨਿਕਲੇ।
ਆਹ ਦੇਖ ਲਓ ਜੀ, ਮੋਮਬੱਤੀ ਲਾ ਲਓ, ਲਾ ਲਓ, ਲਾ ਲਓ, ਲਾ ਲਓ, ਲਾ ਲਓ, ਲਾ ਲੈਣਾ ਜਿੰਨੇ ਤੁਸੀਂ ਵੀ ਲਾ ਲਓ।
ਆ ਤੁਹਾਡੇ ਸਾਈਡ ਦੇ ਦਿਓ, ਫੋਟੋ ਲੈ ਲਈਏ ਪ੍ਰਧਾਨ ਜੀ।
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ ਹਾਏ, ਹਾਏ ਹਾਏ! ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ!
ਪ੍ਰਧਾਨ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਹਿੰਦੁਸਤਾਨ
ਉਹ ਪੂਰਾ ਆ ਜਾਊਗਾ ਜੀ, ਮਾੜਾ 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 ਸਾਈਡ ਨੂੰ।
ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ, ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ ਹਾਏ, ਹਾਏ ਹਾਏ! ਪਾਕਿਸਤਾਨ ਹਾਏ ਹਾਏ!
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਹਿੰਦੂ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਹਿੰਦੂ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ, ਪਾਕਿਸਤਾਨ!
ਆਪਣਾ ਜਿੰਦੀ ਪ੍ਰਧਾਨ ਨੂੰ ਉਹਨੂੰ ਫੜਾ ਦੇ ਜਿੰਦੀ ਪ੍ਰਧਾਨ।
ਇੱਥੇ ਖੜ ਕੇ ਖਿੱਚ ਲਓ, ਇੱਥੇ ਖੜ ਕੇ ਖਿੱਚ।